ਗੁਰੂ ਮਹਾਰਾਜ ਦੇ ਦਰਸ਼ਨ, ਗੁਰੂ ਮਹਾਰਾਜ ਦੀ ਕਿਰਪਾ, ਅਟੂਟ ਕਿਰਪਾ ਦੇ ਸਦਕੇ ਆਪਾਂ ਇੱਥੇ ਤੱਕ ਪਹੁੰਚੇ ਹੈਗੇ। ਮੇਰੇ ਦਿਲ 'ਚ ਸੀਗਾ ਕਿ ਬਈ ਜਦ ਵੀ ਮੈਂ ਇੰਡੀਆ ਜਾਊਂਗਾ ਤੇ ਪਾਵਨ ਧਰਤੀ ਤੇ ਮੈਨੂੰ ਸੱਦਾ ਆਊਗਾ ਤਾਂ ਮੈਂ ਜ਼ਰੂਰ ਮੱਥਾ ਟੇਕਣਾ ਚਾਹੁੰਦਾ ਹਾਂ। ਤਾਂ ਗੁਰੂ ਮਹਾਰਾਜ ਦੀ ਕਿਰਪਾ ਕਰਕੇ ਆਹ ਕੰਮ ਹੋਇਆ ਹੈਗਾ ਤੇ ਇਸ ਕਰਕੇ ਹੀ ਮੈਂ ਆਪਣੇ ਪਰਿਵਾਰ ਦੇ ਨਾਲ, ਮੇਰੇ ਵਾਈਫ ਵੀ ਨਾਲ ਹੈਗੇ ਆ, ਉਹਨਾਂ ਦੇ ਨਾਲ ਮੈਂ ਦਰਸ਼ਨ ਕਰ ਰਿਹਾ ਹੈਗਾ। ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋਈ ਹੈਗੀ ਆ ਕਿ ਸਾਨੂੰ ਉੱਥੇ ਜਿਹੜਾ ਹੈਗਾ ਆ ਲੋਕਾਂ ਨੂੰ ਰਿਪਰੈਜ਼ੈਂਟ ਕਰਨ ਦਾ ਮਾਣ ਵੀ ਮਿਲਿਆ ਹੈਗਾ। ਧਾਮੀ ਸਾਹਿਬ ਨੇ ਸ਼ੁਭੇਛਾਵਾਂ ਪ੍ਰਗਟ ਕੀਤੀਆਂ ਨੇ, ਨਾਲ ਦੇ ਨਾਲ ਉਹਨਾਂ ਨੇ ਸਿੱਖੀ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈਗੀ ਆ ਤੇ ਮੈਨੂੰ ਉਮੀਦ ਹੈਗੀ ਆ ਕਿ ਧਾਮੀ ਸਾਹਿਬ ਦੇ ਨੇਤਰਤਵ 'ਚ, ਲੀਡਰਸ਼ਿਪ 'ਚ ਚੰਗੀਆਂ ਚੀਜ਼ਾਂ ਹੋਣਗੀਆਂ ਤੇ ਐਸਜੀਪੀਸੀ ਵੀ ਜਿਹੜੀ ਹੈਗੀ ਆ ਉਹ ਚੰਗੇ ਕੰਮ ਕਰਕੇ ਜਿਹੜਾ ਹੈਗਾ ਆ ਦੇਸ਼ ਕੌਮ ਦੀ ਸੇਵਾ ਦੇ ਲਈ ਤਤਪਰ ਰਹਿਣਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਗੁਰੂ ਨਗਰੀ amritsar ਦੀ ਫੇਰੀ ਤੇ ਹੋ ਔਰ ਕੀ ਮਕਸਦ ਹੈ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰਿਆਂ ਤੋਂ ਪਹਿਲਾਂ ਮੇਰਾ ਮਕਸਦ ਇਹ ਮੇਰੀ ਪਰਸਨਲ ਵਿਜ਼ਿਟ ਹੈਗੀ ਆ Canada ਤੋਂ। ਇੱਥੇ ਮੈਂਬਰ ਆਫ ਪਾਰਲੀਮੈਂਟ ਚੁਣਨ ਤੋਂ ਬਾਅਦ ਮੈਂ ਬਰੈਂਪਟਨ ਵੈਸਟ ਦਾ ਹਲਕੇ ਦਾ ਮੈਂਬਰ ਆਫ ਪਾਰਲੀਮੈਂਟ ਹੈਗਾ ਆ ਕੰਜ਼ਰਵੇਟਿਵ ਪਾਰਟੀ ਵੱਲੋਂ। ਤੇ ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਕਿ ਗੁਰੂ ਮਹਾਰਾਜ ਦੇ ਦਰਸ਼ਨ, ਗੁਰੂ ਮਹਾਰਾਜ ਦੀ ਕਿਰਪਾ, ਅਟੂਟ ਕਿਰਪਾ ਦੇ ਸਦਕੇ ਆਪਾਂ ਇੱਥੇ ਤੱਕ ਪਹੁੰਚੇ ਹੈਗੇ ਆ। ਸੋ ਮੇਰੇ ਦਿਲ 'ਚ ਸੀਗਾ ਕਿ ਬਈ ਜਦ ਵੀ ਮੈਂ ਇੰਡੀਆ ਜਾਊਂਗਾ ਤੇ ਪਾਵਨ ਧਰਤੀ ਤੇ ਮੈਨੂੰ ਸੱਦਾ ਆਊਗਾ ਤਾਂ ਮੈਂ ਜ਼ਰੂਰ ਮੱਥਾ ਟੇਕਣਾ ਚਾਹੁੰਦਾ ਹਾਂ। ਤਾਂ ਉਹ ਅੱਜ ਗੁਰੂ ਮਹਾਰਾਜ ਦੀ ਕਿਰਪਾ ਕਰਕੇ ਆਹ ਕੰਮ ਹੋਇਆ ਹੈਗਾ ਤੇ ਇਸ ਕਰਕੇ ਹੀ ਮੈਂ ਆਪਣੇ ਪਰਿਵਾਰ ਦੇ ਨਾਲ, ਮੇਰੇ ਵਾਈਫ ਵੀ ਨਾਲ ਹੈਗੇ ਆ, ਉਹਨਾਂ ਦੇ ਨਾਲ ਮੈਂ ਦਰਸ਼ਨ ਕਰ ਰਿਹਾ ਹੈਗਾ ਅੱਜ।
ਸਰ, ਇੰਡੀਆ 'ਚ ਪਹੁੰਚੇ ਹੋ, ਹੋਰ ਕੀ ਮਕਸਦ ਹੈ? ਹੋਰ ਵੀ ਕਿਸੇ ਆਫੀਸ਼ੀਅਲ ਵਗੈਰਾ?
ਵੀ ਜਿੱਦਾਂ ਮੈਂ ਦੱਸਿਆ ਹੈਗਾ ਕਿ ਇਹ ਮੇਰੀ ਪਰਸਨਲ ਵਿਅਕਤੀਗਤ ਜਿਹੜੀ ਟ੍ਰਿਪ ਹੈਗੀ ਆ ਤੇ ਇਹਦੇ 'ਚ ਹਮੇਸ਼ਾ ਅਸੀਂ ਇਹ ਚਾਹੁੰਦੇ ਹੈਗੇ ਆ ਕਿ ਵੀ ਜਿਹੜਾ ਪੰਜਾਬੀਅਤ ਤੇ ਸਿੱਖੀ ਜਿਹੜੀ ਹੈਗੀ ਆ ਉਹ ਵੱਧਦੀ ਫੁੱਲਦੀ ਰਹੇ, ਨਾਲ ਦੇ ਨਾਲ ਆਪਾਂ ਕਮਿਊਨਿਟੀ ਤੇ ਦੇਸ਼ ਕੌਮ ਦੀ ਸੇਵਾ ਕਰਦੇ ਰਹੀਏ, ਇਹੀ ਮਕਸਦ ਹੁੰਦਾ ਹੈ ਆਪਣਾ। ਤੇ ਮੈਂ ਆਉਣ ਵਾਲੇ ਟਾਈਮ 'ਚ ਇਹੀ ਦੇਖਣਾ ਚਾਹੂੰਗਾ ਕਿ ਵੀ ਅਸੀਂ ਬਿਲੋਂਗ ਕਰਦੇ ਹੈਗੇ ਆ ਇਸ ਧਰਤੀ ਤੋਂ ਤੇ ਇਸ ਧਰਤੀ ਨੂੰ ਵੀ ਫਲਦਾ ਫੁੱਲਦਾ ਦੇਖਣਾ ਚਾਹੁੰਦੇ ਹਾਂ। ਨਾਲ ਦੇ ਨਾਲ ਮੈਂ ਇਹ ਹਮੇਸ਼ਾ ਕਹਿੰਦਾ ਹਾਂ ਕਿ Canada ਜਿੱਥੇ ਜਿਹਨੂੰ ਅਸੀਂ ਆਪਦਾ ਘਰ ਵੀ ਕਹਿੰਦੇ ਹਾਂ, ਇਹ ਬੜੇ ਲੈਂਡ ਆਫ ਅਪੋਰਚੁਨਿਟੀ ਹੈਗੀ ਆ, ਬੜਾ ਦਿਲ ਨੂੰ ਸਕੂਨ ਮਿਲਦਾ ਆ। ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੋਈ ਜਿਹੜਾ ਸਾਨੂੰ ਉਸ ਦੁਨੀਆ ਦੇ ਉਸ ਖੇਤਰ 'ਚ ਰਹਿਣ ਦਾ ਅਵਸਰ ਪ੍ਰਾਪਤ ਹੋਇਆ ਤੇ ਨਾਲ ਦੇ ਨਾਲ ਅੱਜ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋਈ ਹੈਗੀ ਆ ਕਿ ਸਾਨੂੰ ਉੱਥੇ ਜਿਹੜਾ ਹੈਗਾ ਆ ਲੋਕਾਂ ਨੂੰ ਰਿਪਰੈਜ਼ੈਂਟ ਕਰਨ ਦਾ ਮਾਣ ਵੀ ਮਿਲਿਆ ਹੈਗਾ ਆ। ਤੇ ਸਾਰਾ ਮੈਂ ਜਿਹੜੀ ਕ੍ਰੈਡਿਟ ਹੈਗੀ ਆ ਉਹ ਗੁਰੂ ਮਹਾਰਾਜ ਦੇ ਚਰਨਾਂ 'ਚ ਆਪਣੀ ਕਰਦਾ ਹੈਗਾ। ਉਹਨਾਂ ਦੇ ਸਦਕੇ ਹੀ, ਉਹਨਾਂ ਦੇ ਆਸ਼ੀਰਵਾਦ ਦੇ ਸਦਕੇ ਹੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਬੜੀ ਮਿਹਰ ਰਹੀ ਮੇਰੀ ਗੁਰੂ ਮਹਾਰਾਜ ਦੀ।
Canada ਦੇ ਕਾਫੀ ਹਾਲਾਤ ਜਿਹੜੇ ਨੇ ਖਰਾਬ ਨਜ਼ਰ ਆ ਰਹੇ ਨੇ। ਆਏ ਦਿਨ ਹੀ ਪੰਜਾਬੀ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਬੀਤੇ ਦਿਨੀ ਹੀ amritsar ਜ਼ਿਲ੍ਹੇ ਦੇ ਰਹਿਣ ਵਾਲਾ ਇੱਕ ਨੌਜਵਾਨ ਜਿਹੜਾ ਜਿਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ Canada ਦੇ ਵਿੱਚ, ਉਸ ਨੂੰ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਦੇਖੋ ਜੀ, ਜਿਹੜਾ 10 ਸਾਲ ਦਾ ਲਿਬਰਲ ਮਿਸਮੈਨੇਜਮੈਂਟ ਅਸੀਂ ਸਰਕਾਰ 'ਚ ਦੇਖਿਆ ਹੈਗਾ ਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਕ੍ਰਾਈਮ ਦੀ ਸਿਚੁਏਸ਼ਨ ਹੈਗੀ ਆ, ਉਹ ਥੋੜ੍ਹੀ ਜਿਹੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈਗੀ ਆ। ਉੱਥੇ ਐਕਸਟੋਰਸ਼ਨ ਹੋ ਗਿਆ, ਹਾਊਸ ਬ੍ਰੇਕਿੰਗ ਹੋ ਗਿਆ, ਕਾਰ ਜੇਕਿੰਗ ਹੋ ਗਈਆਂ, ਥੈਫਟ ਹੋ ਗਿਆ, ਲੂਟ ਹੋ ਗਈ, ਇਹ ਸਾਰੀਆਂ ਚੀਜ਼ਾਂ ਵੱਧਦੀਆਂ ਜਾ ਰਹੀਆਂ ਨੇ। ਖਾਸ ਕਰਕੇ ਐਕਸਟੋਰਸ਼ਨ ਦੀ ਜਿਹੜੀ ਗੱਲ ਹੈਗੀ ਆ, ਉਹ ਬਹੁਤ ਹੋ ਗਈ ਆ ਤੇ ਮੈਂ ਬੜੇ ਪੁਰਜੋਰ ਤਰੀਕੇ ਨਾਲ ਇਹ ਕੋਸ਼ਿਸ਼ ਕਰ ਰਿਹਾ ਕਿ ਕਾਨੂੰਨਾਂ ਨੂੰ ਸਖਤ ਬਣਾਇਆ ਜਾਵੇ। ਮੈਂ ਉੱਥੇ ਜਿਹੜੀ ਪਾਰਲੀਮੈਂਟ the house of Commons ਜਿਹਨੂੰ ਅਸੀਂ ਕਹਿੰਦੇ ਹੈਗੇ ਆ, ਉਹਦੀ Justice and Human Rights Committee the member ਵੀ ਹੈਗਾ ਆ। ਉੱਥੇ ਜਿਹੜੇ ਲਾਅ ਆਉਂਦੇ ਆ, ਅਸੀਂ ਉਹਨਾਂ ਨੂੰ ਸਖਤ ਤੋਂ ਸਖਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਤੇ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਟਾਈਮ 'ਚ ਸਖਤ ਕਾਨੂੰਨ ਬਣਾ ਕੇ ਦੇਸ਼ ਦੇ ਜਿਹੜੇ ਕਾਨੂੰਨ ਦੀ ਹਾਲਾਤ ਨੂੰ ਸੁਧਾਰਿਆ ਜਾ ਸਕੇ, ਤਾਂ ਕਿ ਸਾਡੇ ਜਿਹੜੇ ਆਹ ਮੌਤਾਂ ਹੁੰਦੀਆਂ ਨੇ ਜਾਂ ਜੋ ਕ੍ਰਾਈਮ ਵੱਧ ਚੱਲਿਆ ਹੈਗਾ ਆ, ਉਹਨਾਂ ਤੇ ਨੱਥ ਪਾਈ ਜਾ ਸਕੇ।
ਪਰ ਸਰ, ਕਿਹਾ ਤੇ ਇਹ ਜਾਂਦਾ ਕਿ ਪੰਜਾਬ ਦੇ ਹਾਲਾਤ ਮਾੜੇ ਨੇ, ਇਸ ਕਰਕੇ ਲੋਕ ਵਿਦੇਸ਼ਾਂ ਨੂੰ ਜਾ ਰਹੇ ਨੇ, ਉੱਥੇ ਬਹੁਤ ਵਧੀਆ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ ਜਾਂ ਉੱਥੇ ਦੀ ਲਾਈਫ ਬੜੀ ਸੈਟਲ ਹੈਗੀ ਹੈ।
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਕਿ Canada is the land of opportunity. ਉੱਥੇ ਬਹੁਤ ਜ਼ਿਆਦਾ ਅਵਸਰ ਪ੍ਰਾਪਤ ਹੈਗੇ ਆ। ਇਸੇ ਕਰਕੇ ਅੱਜ ਤੋਂ 28 ਸਾਲ ਪਹਿਲਾਂ ਮੈਂ ਵੀ ਉਸ ਧਰਤੀ ਤੇ ਪਹੁੰਚਿਆ ਸੀਗਾ। ਸਾਨੂੰ ਇਹੀ ਹੁੰਦਾ ਹੈਗਾ ਕਿ ਬ੍ਰਾਈਟ ਫਿਊਚਰ ਦੇ ਕਰਕੇ ਅਸੀਂ ਜਾਣਾ ਚਾਹੁੰਦੇ ਹੈਗੇ ਆ ਤੇ ਉਹ ਉੱਥੇ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਮਿਲਦੀਆਂ ਨੇ। The only thing I will suggest to the youth ਕਿ they should be the law abiding citizen, follow the rules and regulation of the country they want to live in. ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤੁਸੀਂ ਤਰੱਕੀ ਕਰਨਾ ਚਾਹੁੰਦੇ ਹੋ ਤਾਂ there is no one can stop you. ਤੁਹਾਡੀ ਬੜੀ ਹੀ ਚੰਗੇ ਸੁਚੱਜੇ ਢੰਗ ਨਾਲ ਤੁਸੀਂ ਉੱਥੇ ਤਰੱਕੀ ਕਰ ਸਕਦੇ ਹੋ। ਅੱਜ ਵੀ ਮੈਂ ਇਹ ਕਹੂੰਗਾ ਕਿ ਜਿਹੜਾ ਮਿਹਨਤਕਸ਼ ਯੁਵਾ ਹੈਗਾ ਆ, ਯੂਥ ਹੈਗਾ ਆ, ਉਹਦੇ ਲਈ ਅਪੋਰਚੁਨਿਟੀਜ਼ ਹੈਗੀਆਂ ਨੇ, ਪਰ ਸਹੀ ਤਰੀਕੇ ਨਾਲ ਆਓ, ਸਹੀ ਰੂਲਸ ਰੈਗੂਲੇਸ਼ਨ ਫਾਲੋ ਕਰੋ। ਇਹੀ ਮੇਰੀ ਗੁਜ਼ਾਰਿਸ਼ ਰਹੂਗੀ ਯੂਥ ਨੂੰ।
ਸਰ, ਜਿਹੜੇ ਬੱਚੇ ਇੰਡੀਆ ਤੋਂ ਜਾਂ ਸਟੱਡੀ ਕਰਨ ਵਾਸਤੇ ਜਿਹੜਾ ਜਾਂਦੇ ਨੇ, ਤਾਂ ਜਿਹੜੀ ਵੀਜ਼ਾ ਪ੍ਰਣਾਲੀ ਹੈ, ਉਸ ਨੂੰ ਵੀ ਜਿਹੜਾ ਸਰਲ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ, ਈਜ਼ੀ ਵੀਜ਼ਾ ਮਿਲੇ।
ਦੇਖੋ ਜੀ, ਜਿਹੜੀ ਮੈਂ ਗੱਲ ਕੀਤੀ ਹੈਗੀ ਆ ਇਮੀਗ੍ਰੇਸ਼ਨ, ਜਿਹੜੀ ਫਾਈਲ ਆਪਾਂ ਕਹਿ ਦਿੰਦੇ ਆ ਸਰਕਾਰੀ ਲਹਿਜੇ 'ਚ, ਉਹ ਕਾਫੀ ਮਿਸਮੈਨੇਜ ਹੋਈ ਆ 10 ਸਾਲਾਂ 'ਚ। ਜਿਹੜੀ ਪਾਪੂਲੇਸ਼ਨ ਗਰੋਥ ਸੀਗੀ, ਉਹ ਕਾਫੀ ਹੱਦ ਤੱਕ ਵੱਧ ਗਈ ਹੈਗੀ ਆ, ਜਿਹਦੇ ਕਰਕੇ ਥੋੜ੍ਹਾ ਜਿਹਾ ਇਨਫਰਾਸਟ੍ਰਕਚਰ ਤੇ ਵੀ ਇਫੈਕਟ ਆਉਂਦਾ, ਹੈਲਥ ਕੇਅਰ ਹੋ ਗਿਆ, ਜਾਂ ਫਿਰ ਅੱਜ ਤੁਸੀਂ ਇਹ ਦੇਖ ਲਓ ਕਿ ਅਫੋਰਡੇਬਿਲਿਟੀ ਜਿਹੜੀ ਹੈਗੀ ਆ, ਉਹ ਵੀ ਇੱਕ ਇਸ਼ੂ ਬਣਦਾ ਜਾ ਰਿਹਾ ਹੈਗਾ ਆ। ਇਨਫਲੇਸ਼ਨ ਜਿਹੜਾ ਹੈਗਾ ਆ, ਉਹ ਵੱਧ ਚੜ੍ਹ ਕੇ ਬੋਲ ਰਿਹਾ ਹੈਗਾ ਆ, ਉਹਦੇ ਕਰਕੇ ਵੀ ਜਿਹੜੀਆਂ ਚੀਜ਼ਾਂ ਖਰਾਬ ਹੋ ਰਹੀਆਂ ਨੇ। ਸੋ ਸਾਡੀ ਸਰਕਾਰ ਜਦ ਆਉਂਦੀ ਹੈਗੀ ਆ, ਇਹਨਾਂ ਚੀਜ਼ਾਂ ਨੂੰ, ਲੋਕਾਂ ਨੂੰ affordable life, job, employment opportunities create ਕਰਨ ਦੀ ਪੂਰੀ ਕੋਸ਼ਿਸ਼ ਕਰਕੇ ਇੱਕ ਵਾਰ ਮੁੜ ਸਾਡੇ ਜਿਹੜਾ ਯੂਥ ਅਨਇੰਪਲੋਇਡ ਹੈਗਾ ਆ, ਉਹਨੂੰ ਵਰਕ ਫੋਰਸ ਲਿਆ ਕੇ ਕੈਨੇਡਾ ਦੀ ਤਰੱਕੀ ਨੂੰ ਤੈਅਸ਼ੁਦਾ ਕੀਤਾ ਜਾਊਗਾ।
ਸਰ, ਉੱਥੇ ਨੌਜਵਾਨਾਂ ਦੀਆਂ ਜਿਹੜੀਆਂ ਨੌਕਰੀਆਂ, ਉਹਦੀ ਕੀ ਸਥਿਤੀ ਹੈ ਸਰ ਇਸ ਵੇਲੇ?
ਦੇਖੋ ਜੀ, ਮੈਂ ਜਿੱਦਾਂ ਕਿਹਾ ਹੈਗਾ ਕਿ EMPLOYMENT opportunities ਜਿਹੜੀਆਂ ਹੈਗੀਆਂ ਨੇ ਉਹ ਘਟੀਆਂ ਹੋਈਆਂ ਨੇ, ਜੌਬਸ, ਇਕਨੋਮੀ, ਇਨਫਲੇਸ਼ਨ ਬਹੁਤ ਵੱਧ ਗਿਆ ਹੈਗਾ, ਲਾਈਫ ਜਿਹੜੀ ਹੈਗੀ ਆ ਅਫੋਰਡੇਬਿਲਿਟੀ ਤੋਂ ਬਾਹਰ ਹੋਈ ਹੋਈ ਹੈਗੀ ਆ। ਇਹਨਾਂ ਚੀਜ਼ਾਂ ਨੂੰ ਹੁਣ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ? ਸਾਨੂੰ ਸੈਲਫ ਰਿਲਾਇੰਟ ਹੋਣ ਦੀ ਲੋੜ ਹੈਗੀ ਆ। ਸਾਡੀ ਜਿਹੜੀ ਕੋਸ਼ਿਸ਼ ਹੈਗੀ ਆ ਕਿ ਜਿਹੜੇ ਸਾਡੇ ਆਪ ਦੇ ਕੰਟਰੀ ਦੇ ਰਿਸੋਰਸਸ ਹੈਗੇ ਆ, ਚਾਹੇ ਉਹ ਗੈਸ ਪਾਈਪਲਾਈਨ ਹੋਵੇ ਜਾਂ LNG ਦੇ ਪਾਈਪਲਾਈਨਸ ਹੋਣ ਜਾਂ ਫਿਰ ਜਿਹੜਾ ਹੈਗਾ ਆ ਮਿਨਰਲਸ ਜਿਹੜੇ ਅੰਡਰ ਦਾ ਅਰਥ ਹੈਗੇ ਆ, ਉਹਨਾਂ ਨੂੰ ਕੱਢ ਕੇ ਅਸੀਂ G7 country ਹੈਗੇ ਆ ਤੇ ਆਉਣ ਵਾਲੇ ਟਾਈਮ 'ਚ ਚੰਗੀਆਂ ਪਾਲਿਸੀਆਂ ਲੈ ਕੇ ਆ ਕੇ ਕੈਨੇਡਾ ਨੂੰ ਮੁੜ ਕਾਫੀ ਤਰੱਕੀ ਤੇ ਲਿਜਾਣ ਦੀ ਕੋਸ਼ਿਸ਼ ਸਾਡੀ ਰਹੂਗੀ।
ਸਰ, ਅੱਜ ਤੁਸੀਂ ਪ੍ਰਧਾਨ ਸਾਹਿਬ ਨੂੰ ਮਿਲੇ ਹੋ, ਕੀ ਗੱਲਬਾਤ ਹੋਈ ਹੈ? ਤੁਹਾਨੂੰ ਸਨਮਾਨ ਵੀ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਜੀ, ਬੜਾ ਹੀ ਮਾਣ ਮਹਿਸੂਸ ਹੁੰਦਾ ਆ ਜਦ ਆਪਾਂ ਆਪਣੇ ਭਾਈਚਾਰੇ 'ਚ ਮਿਲਦੇ ਹੈਗੇ ਆ। ਧਾਮੀ ਸਾਹਿਬ ਨੇ ਸ਼ੁਭ ਇੱਛਾਵਾਂ ਪ੍ਰਗਟ ਕੀਤੀਆਂ ਨੇ, ਨਾਲ ਦੇ ਨਾਲ ਉਹਨਾਂ ਨੇ ਸਿੱਖੀ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈਗੀ ਆ ਤੇ ਮੈਨੂੰ ਉਮੀਦ ਹੈਗੀ ਆ ਕਿ ਧਾਮੀ ਸਾਹਿਬ ਦੇ ਨੇਤਰਤਵ 'ਚ, ਲੀਡਰਸ਼ਿਪ 'ਚ ਚੰਗੀਆਂ ਚੀਜ਼ਾਂ ਹੋਣਗੀਆਂ ਤੇ SGPC ਵੀ ਜਿਹੜੀ ਹੈਗੀ ਆ ਉਹ ਚੰਗੇ ਕੰਮ ਕਰਕੇ ਜਿਹੜਾ ਹੈਗਾ ਆ ਦੇਸ਼ ਕੌਮ ਦੀ ਸੇਵਾ ਦੇ ਲਈ ਤਤਪਰ ਰਹਿਣਗੇ।
ਠੀਕ ਹੈ।
Thank you ਜੀ।
Thank you.